ਸੋ ਕਹਿੰਦੇ ਵੀ ਅ, ਇੱਕ ਇੱਕ ਸੌ ਪੰਜਵੀਂ ਇੱਕ ਸੌ ਪੰਜਵੀਂ ਐਨੂਅਲ ਮੀਟਿੰਗ ਹੋਈ ਹੈ ਟਰਾਂਸਪੋਰਟੇਸ਼ਨ ਰਿਸਰਚ ਬੋਰਡ ਦੀ, T R B ਦੀ, ਵਾਸ਼ਿੰਗਟਨ ਡੀਸੀ ਦੇ ਵਿੱਚ, ਜਿੱਥੇ ਯੂਐਸ ਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਦੇ ਡਿਪਟੀ ਸੈਕਟਰੀ ਸਟੀਵ ਬ੍ਰੈਡਬਰੀ, ਉਹਨਾਂ ਨੇ ਇਹ ਕਿਹਾ ਆ ਵੀ ਅਸੀਂ ਇੱਕ ਮਾਡਲ ਏਜੰਸੀ ਵਿਦਇਨ ਜਿਹੜਾ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਕ੍ਰੀਏਟ ਕਰਨ ਜਾ ਰਹੇ ਆ, ਜੋ ਕਿ ਲੀਨਿੰਗ ਇਨਟੂ A I ਆ। ਸੋ ਉਹਦੇ ਚ ਕੀ ਹੋਊਗਾ ਵੀ ਜਿਹੜਾ ਫਰਾਡ ਹੋ ਰਿਹਾ ਹੈਗਾ ਟਰੱਕਿੰਗ ਇੰਡਸਟਰੀ ਦੇ ਵਿੱਚ, ਉਹ ਰਿਕੋਗਨਾਈਜ਼ ਕਰੂਗਾ ਰਾਈਟ ਅਵੇ ਕਿਹੜੀਆਂ ਟਰੱਕਿੰਗ ਕੰਪਨੀਆਂ ਇਲੀਗਲ ਫੋਰਨ ਡਰਾਈਵਰਸ ਨੂੰ ਯੂਜ਼ ਕਰ ਰਹੀਆਂ ਹੈਗੀਆਂ। ਕਹਿੰਦੇ ਵੀ ਆ ਜਿਹੜਾ ਨਵਾਂ ਰੂਲ ਆਇਆ ਨਾਨ ਡੋਮਿਸਾਈਲਡ ਵਾਲਾ ਜਾਂ ਇੰਗਲਿਸ਼ ਵਾਲਾ, ਇਹਨੂੰ ਲੈ ਕੇ ਦੋ ਲੱਖ ਦੇ ਕਰੀਬ ਜਿਹੜੇ ਟਰੱਕਰਸ ਆ ਉਹ ਜੌਬ ਐਲੀਮੀਨੇਟ ਹੋ ਜਾਣੀਆਂ ਆ। ਅ, ਤੇ ਉਸ ਦੀ ਜਗ੍ਹਾ ਦੇ ਉੱਤੇ ਹੁਣ ਕਿਹੜੇ ਬੰਦੇ ਕੌਣ ਹਾਇਰ ਕਰ ਰਹੇ ਹੈਗੇ ਆ ਜਾਂ ਐਗਜ਼ਿਸਟਿੰਗ ਕਿਹੜੀਆਂ ਕੰਪਨੀਆਂ ਆ, ਕਿਹੜੇ ਕੈਮਲੀਅਨ ਕੈਰੀਅਰ ਆ। ਆਪਾਂ ਤੁਹਾਨੂੰ ਪਿਛਲੇ ਸਮੇਂ 'ਚ ਦੱਸਿਆ ਸੀ ਕੈਮਲੀਅਨ ਕੈਰੀਅਰ ਪੇ ਇੱਕ ਕੰਪਨੀ ਬੰਦ ਕਰਕੇ ਦੂਜੀ ਖੋਲ੍ਹ ਲਓ, ਤੀਜੀ ਖੋਲ੍ਹ ਲਓ, ਹਨਾ, ਹਸਬੈਂਡ ਦੇ ਨਾਂ ਤੇ ਖੋਲ੍ਹ ਲਓ, ਵਾਈਫ ਦੇ ਨਾਂ ਤੇ ਖੋਲ੍ਹ ਲਓ, ਐਡਰੈਸ ਸੇਮ ਆ। ਸੋ ਕਈ ਕੁਛ ਇਸ ਨੂੰ ਲੈ ਕੇ ਹੁਣ ਜਿਹੜਾ A I ਆ ਉਹ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਯੂਜ਼ ਕਰੂਗੀ। ਅ, ਤੇ ਇਹਦਾ ਜਿਹੜੇ ਇਹਦੇ ਨਾਲ ਕਹਿੰਦੇ ਵੀ ਸਾਡਾ ਪੂਰਾ ਇਰਾਦਾ ਹੈ ਵੀ ਜਿਹੜਾ ਫਰਾਡ ਆ ਉਸ ਨੂੰ ਰੋਕਿਆ ਜਾ ਸਕੇ, ਪਲੱਸ ਜਿਹੜੇ ਕਹਿੰਦੇ ਵੀ foreigners are eating the lunch of American truck drivers। ਜਿਸ ਤਰ੍ਹਾਂ ਰਮਨ ਭਾਜੀ ਹੁਣਾਂ ਨੇ ਵੀ ਦੱਸਿਆ ਵੀ ਇੰਡੀਆ 'ਚ ਆਫਿਸ ਖੋਲ੍ਹ ਲਓ ਜਾਂ ਜਿਹੜੇ ਨਾਨ ਡੋਮਿਸਾਈਲਡ C D L ਨੂੰ ਲੈ ਕੇ। ਸੋ ਉਹਨਾਂ ਦਾ ਮਤਲਬ ਕਹਿਣ ਦਾ ਇਹੀ ਆ ਵੀ ਜਿਹੜੇ ਫੋਰਨਰਸ ਆ ਅ, ਉਹ ਅਮਰੀਕਨ ਟਰੱਕਰਸ ਦੀ ਜਿਹੜੀ ਜਿੰਨੀ ਸੈਲਰੀ ਹੋਣੀ ਚਾਹੀਦੀ ਆ ਉਹਦੇ 'ਚ ਘੱਟ ਕੱਟ ਕਰਕੇ ਜਾਂ ਲੋ ਵੇਜਸ ਦੇ ਉੱਤੇ ਕੰਮ ਕਰ ਰਹੇ ਹੈਗੇ ਆ। ਜੀ ਰਮਨ ਜੀ।
ਬਿਲਕੁਲ ਜੀ, ਇਹ ਜਿਹੜੀ ਚੀਜ਼ ਹੈਗੀ ਆ, ਆਪਾਂ ਤਾਂ ਪਿਛਲੇ ਸਮੇਂ ਤੋਂ ਇਹ ਕਹਿੰਦੇ ਆ ਰਹੇ ਹਾਂ ਕਿ ਸਟ੍ਰਿਕਟਨੈਸ ਜਿਹੜੀ ਆਪਾਂ ਹੁਣ ਵੀ ਇਸ ਐਪੀਸੋਡ ਵੀ ਆਪਾਂ ਸ਼ੁਰੂ 'ਚ ਇਹੋ ਹੀ ਗੱਲ ਕੀਤੀ ਹੈ ਕਿ ਸਟ੍ਰਿਕਟਨੈਸ ਜਿਹੜੀ ਆ ਇਹ ਬਹੁਤ ਜ਼ਿਆਦਾ ਹੋਣ ਜਾ ਰਹੀ ਆ। ਜੇ ਓਵਰਆਲ ਦੇਖਿਆ ਜਾਵੇ ਤਾਂ ਹਰਜੋਤ ਭਾਜੀ, ਰਾਜਕਰਨ, ਜਿਹੜੀ ਨਾਨ ਡੋਮਿਸਾਈਲ ਲਾਇਸੈਂਸ ਨੂੰ ਯੂਜ਼ ਐਕਚੁਅਲੀ ਪਹਿਲਾਂ ਮੈਗਾ ਕੈਰੀਅਰ ਨੇ ਕਰਨਾ ਸ਼ੁਰੂ ਕੀਤਾ ਸੀਗਾ। ਮੈਗਾ ਕੈਰੀਅਰ ਜਿਹੜੇ ਹੈਗੇ ਆ, ਵੱਡੇ ਕੈਰੀਅਰ ਜਿਹੜੇ ਹੈਗੇ ਆ, ਉਹ ਯੂਜ਼ ਕਰਦੇ ਸੀਗੇ ਨਾਨ ਡੋਮਿਸਾਈਲ ਨੂੰ ਬਹੁਤ ਜ਼ਿਆਦਾ।
ਮੈਂ ਸੋਚਿਆ ਮੇਕ ਅਮਰੀਕਾ ਗ੍ਰੇਟ ਅਗੇਨ ਵਾਲੇ ਕੈਰੀਅਰ, ਤੁਸੀਂ ਵੱਡੇ ਕਰਦੇ ਆ, ਐਮ ਈ ਜੀ ਵਾਲੇ ਆ।
ਨਹੀਂ ਨਹੀਂ, ਮੈਗਾ ਕੈਰੀਅਰਸ ਹੈਗੇ ਆ ਉਹ। ਵੈਸੇ ਹੁਣ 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 ਉਹ ਸਾਰੇ ਮੈਗਾ ਕੈਰੀਅਰਸ ਜਿਹੜੇ ਉਹ ਮਾਗਾ 'ਚ ਚਲੇ ਗਏ ਆ ਸਾਰੇ ਨਾ।
ਮਾਗਾ ਵਾਲੇ ਹੋ ਗਏ ਹੁਣ ਕਿਤੇ ਨਾ ਕਿਤੇ।
ਉਹ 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 ਜਿਹੜੇ ਕੈਰੀਅਰਸ ਆ ਨਾ, ਉਹ ਸਾਰੇ ਮੇਰੀ ਮੇਰੀ ਨਜ਼ਰ ਦੇ ਵਿੱਚ ਉਹ ਥਾਲੀ ਦੇ ਬੈਂਗਣ ਆ, ਜਿੱਧਰ ਨੂੰ ਥਾਲੀ ਨੀਵੀਂ ਹੋਈ ਉੱਧਰ ਨੂੰ ਰੁੜ ਜਾਂਦੇ ਆ ਮਿੰਟ 'ਚ ਹੀ ਉਹ।
ਚੜ੍ਹਦੇ ਸੂਰਜ ਚੜ੍ਹਦੇ ਸੂਰਜ ਨੂੰ ਸਲਾਮਾਂ ਵਾਲੇ ਆ।
ਹਾਂ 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 ਤੇ ਹੁਣ ਬਿਜ਼ਨਸ ਵਾਲਾ ਤੇ ਹੁੰਦਾ ਹੀ ਇਦਾਂ ਦਾ। ਬਿਜ਼ਨਸ ਵਾਲੇ ਨੇ ਤਾਂ ਜਿਹੜੇ ਪਾਸੇ ਜਿਹੜੀ ਪਾਰਟੀ ਤਾਂ ਨੂੰ ਗਈ ਉਹਨੂੰ ਉਹਨੂੰ ਚੱਕਣਾ ਹੀ ਆ, ਉਹਨੇ ਕਰਨਾ ਹੀ ਆ, ਠੀਕ ਹੈ ਨਾ? So not about that, but ਜਿਹੜਾ ਇਹ ਕੰਮ ਸੀਗਾ ਇਹ ਮੈਗਾ ਕੈਰੀਅਰਸ ਕਰਦੇ ਸੀਗੇ ਯੂਜ਼ ਬਹੁਤ, ਪਰ ਅਲਟੀਮੇਟਲੀ ਸਾਡੀ ਕਮਿਊਨਿਟੀ ਜਾਂ ਜਿਹੜੋ ਕਹਿ ਲਓ ਜਿਹੜੀਆਂ ਛੋਟੀਆਂ ਕਮਿਊਨਿਟੀਜ਼ ਹੈਗੀਆਂ, ਛੋਟੇ ਕੈਰੀਅਰਸ ਹੈਗੇ, ਉਹਨਾਂ ਨੇ ਵੀ ਯੂਜ਼ ਕਰਨਾ ਸ਼ੁਰੂ ਕੀਤਾ। ਤੇ ਉੱਥੇ ਛੋਟੇ ਕੈਰੀਅਰਸ ਨੂੰ ਵੀ ਇਹ ਸਮਝ ਆਉਣ ਲੱਗ ਗਈ ਵੀ ਇਹ ਜਿਹੜੀ ਚੀਜ਼ ਹੈ ਇਹ ਤਾਂ ਸੌਖੀ ਬੜੀ ਆ, ਠੀਕ ਹੈ ਨਾ। ਅੱਜ ਤੱਕ ਟਰੱਕਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਰਾਜਕਿਰਨ, ਮੈਂ ਕਈ ਵਾਰੀ ਅਸੀਂ ਜਦੋਂ ਟਰੱਕਿੰਗ ਕਰਦੇ ਹੁੰਦੇ ਸੀ ਸੋਚਦੇ ਹੁੰਦੇ ਸੀਗੇ ਯਾਰ ਮਤਲਬ ਇੰਨਾ ਵਿਸ਼ਵਾਸ ਕਰਦੇ ਆ ਲੋਕੀ ਇੱਕ ਦੂਜੇ ਦੇ ਉੱਤੇ, ਟਰੱਕਾਂ ਦੇ ਲੋਡ ਜਿਹੜੇ ਆ ਇੰਨੇ ਮਤਲਬ ਲੱਖਾਂ ਹਜ਼ਾਰਾਂ ਦੇ ਲੋਡ ਜਿਹੜੇ ਆ, ਤੁਸੀਂ ਇੱਕ ਜਾਂਦੇ ਇੱਕ ਪਿਕਅਪ ਨੰਬਰ ਦਿੰਦੇ ਆ ਤੇ ਤੁਹਾਨੂੰ ਮਿੰਟ 'ਚ ਲੋਡ ਕਰ ਦਿੰਦੇ ਆ।
ਹੂੰ।
ਤੁਸੀਂ ਫਲਾਣੇ ਥਾਂ ਜਾਂਦੇ ਉਹਨਾਂ ਨੂੰ ਕਹਿੰਦੇ ਵੀ ਮੈਂ ਆਹ ਡਿਲੀਵਰੀ ਕਰਨੀ ਆਇਆ ਬੰਦੇ ਦੀ, ਉਹ ਤੁਹਾਡੇ ਕੋਲ ਲੈ ਲੈਂਦਾ ਆ। ਕਈ ਵਾਰੀ ਇਹ ਸੋਚਣਾ ਰਾਹ ਦੇ ਵਿੱਚ ਕਦੀ ਯਾਰ ਵੀ ਕੋਈ ਇਹਦਾ ਕੋਈ ਰੋਕ ਟੋਕ ਨਹੀਂ, ਕੋਈ ਇਹਦਾ ਟ੍ਰੇਲਰ ਨੂੰ ਲੋਕ ਨਹੀਂ ਲੱਗਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ। ਮਤਲਬ ਉਹ ਜ਼ਮਾਨੇ ਸੀਗੇ ਕਿ ਜਦੋਂ ਇਹ ਚੀਜ਼ਾਂ ਚੱਲਦੀਆਂ ਸੀਗੀਆਂ। ਤੇ ਹੁਣ ਜਿਹੜੀ ਇੱਕ ਪਾਪੂਲੇਸ਼ਨ ਆਈ ਆ ਉਹਨੇ ਆਣ ਕੇ ਦੇਖਿਆ ਵੀ ਇਹ ਤਾਂ ਸੌਖਾ ਹੀ ਬੜਾ, ਤੇ ਕੋਈ ਪੁੱਛਦਾ ਹੀ ਨਹੀਂ ਇੱਥੇ। ਐਂਡ ਰੀਅਲੀ ਜੇ ਸੱਚੀ ਗੱਲ ਪੁੱਛੋ ਤਾਂ ਮਾੜੇ ਮੋਟੇ ਕ੍ਰਾਈਮ ਨੂੰ ਤਾਂ ਛੇਤੀ ਕਿਤੇ ਪੁੱਛਦੇ ਹੀ ਨਹੀਂ ਕੋਈ ਵੀ ਇੱਥੇ। ਟ੍ਰੇਲਰ ਚੋਰੀ ਹੋ ਗਿਆ, ਲੋਕੀ ਪੁਲਿਸ ਦੇ ਮਗਰ ਮਗਰ ਤੁਰੇ ਫਿਰਦੇ ਹੀ ਆ ਸਾਡਾ। ਅੱਛਾ, ਪੁਲਿਸ ਦੇ ਮਗਰ ਮਗਰ ਤੁਰੇ ਫਿਰਦੇ, ਇਹ ਵੀ ਦੱਸ ਦਿੰਦੇ ਵੀ ਟ੍ਰੇਲਰ ਕਿੱਥੇ ਖੜਾ ਆ, ਚੋਰੀ ਹੋ ਕੇ ਕਿੱਥੇ ਗਿਆ, ਤਾਂ ਵੀ ਪੁਲਿਸ ਕੁਝ ਨਹੀਂ ਕਰਦੀ ਹੈਗੀ, ਠੀਕ ਹੈ ਨਾ।
ਹੂੰ, ਹੂੰ। ਹੂੰ।
ਸੋ ਇਹ ਜਿਹੜੀਆਂ ਚੀਜ਼ਾਂ ਸੀ, ਇਹ ਜਿਹੜੀ ਲੀਨੀਅੰਸੀ ਸੀ, ਇਹ ਜਿਹੜੀਆਂ ਇਦਾਂ ਦੀਆਂ ਇਸ਼ੂ ਸੀਗੇ, ਉਹਨਾਂ ਦੇ ਕਰਕੇ ਲੋਕਾਂ ਨੇ ਬਹੁਤ ਜ਼ਿਆਦਾ ਐਕਸਪਲੋਇਟ ਕਰਤਾ ਇਹਨੂੰ ਇੱਕਦਮ, ਬਹੁਤ ਜ਼ਿਆਦਾ। ਔਰ ਇਹ ਜਿਹੜਾ ਐਕਸਪਲੋਇਟੇਸ਼ਨ ਆ, ਜਿਹੜੀ ਇਹ ਚੀਜ਼ ਕੀਤੀ ਆ, ਇਹਦੇ ਉੱਤੇ ਹੀ ਹੁਣ ਜਿਹੜੀ ਕਈ ਇੱਕ ਕੰਪਨੀ ਹੈਗੀ ਆ ਆਈਡੀਮੀ,
ਜੀ।
ਉਸ ਕੰਪਨੀ ਦਾ ਹੁਣ ਤੁਸੀਂ ਦੇਖਿਓ ਵੀ ਉਹਦੇ ਉਹ ਕੰਪਨੀ ਕਿੰਨੀ ਡੀਪਲੀ ਸਾਰੇ ਪਾਸੇ ਚਲੀ ਗਈ ਹੈਗੀ ਆ, ਜਿੱਥੇ ਕਿ ਆਈਡੀ ਫਰਾਡ, ਜਿੱਥੇ ਵੈਰੀਫਿਕੇਸ਼ਨ, ਜਿੱਥੇ ਸਾਰਾ ਹੁਣ ਲੌਗਇਨ ਡਾਟ ਗਵ ਆ, ਮਤਲਬ ਕਿੰਨੀਆਂ ਕੁ ਚੀਜ਼ਾਂ ਜਿਹੜੀਆਂ ਆ ਉਹ ਇੰਪਲੀਮੈਂਟ ਹੋ ਰਹੀਆਂ just to prevent the fraud. ਪਰ ਜਿਹੜਾ ਫਰਾਡ ਹੈਗਾ, ਫਰਾਡ ਹੁਣ ਲੋਕੀ ਕਹਿ ਦਿੰਦੇ ਆ, ਉਹ ਡਰਾਈਵਰ ਕਹਿ ਦਿੰਦਾ ਵੀ ਭਾਈ ਹੁਣ ਫਰਾਡ ਦੱਸਣਾ ਕਿਹਨੇ ਆ ਵੀ ਮੇਰੀ ਗੱਡੀ 'ਚ ਕੀ ਲੱਦਿਆ, ਉਹ ਤਾਂ ਡਰਾਈਵਰ ਨੇ ਦੱਸਣਾ। ਡਰਾਈਵਰ ਨੂੰ ਉਹਨੂੰ ਉਹਨੂੰ ਦੋ ਹਜ਼ਾਰ ਪੰਜ ਹਜ਼ਾਰ ਉਹਨੂੰ ਦਿੱਤਾ, ਦਸ ਹਜ਼ਾਰ ਦੂਜੇ ਨੂੰ ਦਿੱਤਾ, ਇਹਨੂੰ ਦਿੱਤਾ, ਮਤਲਬ ਲੋਡ ਹੱਥੋਂ ਹੱਥ ਲੋਡ ਵਿਕ ਜਾਂਦਾ ਹੈ।
ਉਹ ਵਿਕੇ ਹੋਏ ਟਰੱਕਾਂ 'ਚੋਂ ਕਹਿੰਦੇ ਸਮਾਨ ਵਿਕ ਜਾਂਦਾ ਹੈ। ਇਹ ਵੀ ਇਹ ਵੀ ਤੁਸੀਂ ਦੱਸਦੇ ਪਏ ਸੀਗੇ ਵੀ ਇਹ ਇਹ ਵੀ ਹੁਣ ਨਵਾਂ ਇੱਕ ਕਈ ਥਾਵਾਂ ਦੇ ਉੱਤੇ ਚੀਜ਼ ਤੁਹਾਡੇ ਮੂਹਰੇ ਆਈ ਹੈ, ਤੁਹਾਨੂੰ ਪਤਾ ਲੱਗ ਰਿਹਾ ਇਸ ਚੀਜ਼ ਦਾ।
ਹੁਣ ਤਾਂ ਹੁਣ ਰਾਜਕਿਰਨ, ਹੁਣ ਤਾਂ ਕਈ ਵਾਰੀ ਬੈਠਿਆਂ ਦੇ ਕਿਸੇ ਕੋਲ ਗੱਲ ਸੁਣੀਏ ਨਾ ਤੇ ਇਹ ਲੱਗਦਾ ਵੀ ਜੇ ਦਸ ਬੰਦੇ ਬੈਠੇ ਆ, ਦਸਾਂ ਚੋਂ ਦਸਾਂ ਨੇ ਮੂੰਹ ਖੋਲਿਆ ਤੇ ਦਸਾਂ ਚੋਂ ਦਸ ਡਿਫਰੈਂਟ ਗੱਲਾਂ ਨਿਕਲਣੀਆਂ ਮਿੰਟ 'ਚ ਹੀ। ਤੇ ਐ ਹੈਰਾਨੀ ਹੁੰਦੀ ਹੈ ਵੀ ਬੰਦਾ ਅੱਛਾ ਇਹ ਵੀ ਤਰੀਕਾ ਹੈਗਾ, ਅੱਛਾ ਏਦਾਂ ਵੀ ਕਰ ਜਾਂਦੇ ਆ ਯਾਰ। ਮਤਲਬ
ਸੋ ਮਤਲਬ ਫਰਾਡ ਐਂਡ ਥੈਫਟ ਦੀ ਜਿੱਥੋਂ ਤੁਸੀਂ ਗੱਲ ਸ਼ੁਰੂਆਤ ਕੀਤੀ ਵੀ ਸਕੈਮ, ਫਰਾਡ, ਥੈਫਟ, ਵੀ ਹਰ ਟਾਈਮ ਕੋਈ ਨਾ ਕੋਈ ਨਵਾਂ ਜਿਹੜਾ ਉਹ ਰਾਹ ਕੱਢਿਆ ਕੱਢੀ ਜਾ ਰਹੇ ਆ।
ਬਿਲਕੁਲ ਭਾਈ, ਮੈਂ ਕਹਿੰਦਾ ਕਿ ਅਹ, ਤੁਸੀਂ ਹੋਰ ਦੀ ਹੋਰ ਗੱਲ ਛੱਡੋ, ਜਿਹੜੀ ਆਪਾਂ ਨਾਕੇ ਲੈਂਦੇ ਗੱਲ ਆ ਕਿ ਇਸ ਵੇਲੇ ਤਾਂ ਐਲਏ ਦੇ ਵਿੱਚ ਏਜੰਟ ਮਿਲ ਜਾਂਦੇ ਆ ਰਿਵਰਸ ਡੋਂਕੀ ਲਵਾਉਣ ਵਾਲੇ।
ਇਹ ਕੀ ਆਈਟਮ ਆ ਜੀ ਹੁਣ ਰਿਵਰਸ ਡੋਂਕੀ ਵਾਪਸ ਘਲਾਉਣ ਦੇ ਲਈ? ਇਹ ਤਾਂ ਕਹਿੰਦੇ ਨਾਲੇ ਤਿੰਨ ਹਜ਼ਾਰ ਡਾਲਰ ਦੇਵਾਂਗੇ ਤੇ ਹਜ਼ਾਰ ਤੋਂ ਤਿੰਨ ਹਜ਼ਾਰ ਦੇਵਾਂਗੇ, ਆਪ ਛੱਡ ਕੇ ਆਉਣਗੇ।
ਨਹੀਂ ਤੇ ਜਿਹੜੇ ਜੇਬ ਦੇ ਵਿੱਚ ਪੰਜਾਹ ਹਜ਼ਾਰ ਲੈ ਕੇ ਜਾਣਾ, ਉਹ ਕਿੱਦਾਂ ਲੈ ਕੇ ਜਾਣਾ ਫਿਰ?
ਅੱਛਾ, ਫਿਰ ਉਹ ਹੁਣ ਪੁੱਠਾ ਕੰਮ ਚੱਲ ਪਿਆ ਹੈ, ਪੁੱਠਾ ਗੇੜਾ ਤੁਰਿਆ ਹੈ।
ਪੁੱਠਾ ਕੰਮ ਚੱਲ ਪਿਆ ਕਿ ਹੁਣ ਅਗਲੇ ਤੁਹਾਨੂੰ ਰਿਵਰਸ ਡੋਂਕੀ ਲਵਾ ਦਿੰਦੇ ਆ, ਐਲਏ ਚੋਂ ਪਾਰ ਕਰਾਓ ਦੂਜੇ ਬੰਨੇ ਮੈਕਸੀਕੋ ਵੱਲ ਨੂੰ ਤੇ ਉੱਥੋਂ ਫਿਰ ਤੇ ਹੁਣ ਇੱਥੋਂ ਜਿਹੜਾ ਕ੍ਰਾਈਮ ਕਰਕੇ ਬੰਦਾ ਉਹ ਫਿਰ ਜਹਾਜ਼ ਲੈ ਕੇ ਥੋੜੀ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।